ਲੰਘੇ ਕੱਲ੍ਹ ਤੋਂ Canadian Union of Postal Workers, ਯਾਨੀ CUPW, CUPW, ਉਹਨਾਂ ਦਾ ਜਿਹੜਾ ਗੱਲਬਾਤ ਆ ਉਹ Canada Post ਨਾਲ ਸ਼ੁਰੂ ਹੋ ਗਈ ਆ। ਔਰ Canada Post ਦੇ ਇਹ ਅਸਲ 'ਚ ਗੱਲਬਾਤ ਸ਼ੁਰੂ ਹੋ ਜਾਣੀ ਸੀ ਪਹਿਲਾਂ ਹੀ, ਪਰ Canada Post ਨੇ ਆਪ ਹੀ ਦੱਸ ਦਿੱਤਾ ਕਿ ਉਹਨਾਂ ਨੂੰ ਜਿਹੜੇ ਮੀਡੀਏਟਰ ਹੈਗੇ ਆ, ਉਹ ਅਜੇ ਵਿਹਲੇ ਨਹੀਂ। ਉਹਨਾਂ ਨੇ 20 ਤਰੀਕ ਦਾ ਸਮਾਂ ਦਿੱਤਾ ਸੀ ਤੇ 20 ਤਰੀਕ ਤੋਂ ਇਹ ਗੱਲਬਾਤ ਜਿਹੜੀ ਹੈ ਫੇਰ ਉਹ ਟੇਬਲ ਤੇ ਸ਼ੁਰੂ ਹੋ ਗਈ ਦੋਹਾਂ ਧਿਰਾਂ ਦਰਮਿਆਨ। ਪਰ ਨਾਲ ਦੀ ਨਾਲ ਇਸ Union ਨੂੰ, ਜਿਹੜੀ Canadian Union of Postal Workers ਹੈ, ਉਹਨਾਂ ਨੂੰ ਥੋੜ੍ਹਾ ਉਤਸ਼ਾਹ ਜ਼ਰੂਰ ਮਿਲਿਆ। ਉਹ ਬੜੇ ਖੁਸ਼ ਹੈ ਇਸ ਗੱਲ ਤੇ ਕਿ ਜਿਹੜੀ ਹੱਕੀ ਮੰਗਾਂ ਉਹਨਾਂ ਦੀਆਂ, ਉਹਨਾਂ ਦੀ ਏਕਤਾ ਦੇ ਨਾਲ ਉਹਨਾਂ ਨੇ ਮਨਾਈਆਂ ਹੈਗੀਆਂ। ਉਸ ਤਰ੍ਹਾਂ ਉਹਨਾਂ ਨੇ ਵੀ ਕਿਹਾ ਹੈਗਾ, ਜਿਹੜੇ ਉਹਨਾਂ ਦੇ ਨੈਸ਼ਨਲ ਪ੍ਰੈਜ਼ੀਡੈਂਟ ਹੈ ਜੈਨ ਸਿੰਪਸਨ, ਜੈਨ ਸਿੰਪਸਨ ਨੇ ਕਿਹਾ ਹੈਗਾ ਕਿ ਜਿਸ ਤਰ੍ਹਾਂ Canadian Union of Public Employees Air Canada ਦੇ ਕੰਪੋਨੈਂਟ ਨੇ ਇਸ ਜਿਹੜਾ ਉਹ ਡਟ ਕੇ ਏਕਤਾ ਨਾਲ ਯੂਨਾਈਟਿਡ ਹੋ ਕੇ ਜਿਹੜਾ ਉਹ ਫੈਸਲਾ ਲਿਆ ਉਹਨਾਂ ਨੇ, ਉਹਨੇ ਬਹੁਤ ਵੱਡੀ ਪ੍ਰਾਪਤੀ ਕੀਤੀ ਹੈ। ਉਹ ਕਹਿੰਦੇ ਇਹਦੇ ਨਾਲ ਇਹ ਵੀ ਹੋਇਆ ਵੀ ਜਿਹੜੀ ਗਵਰਨਮੈਂਟ ਹੈ ਉਹਨੂੰ ਹੁਣ ਕਲੈਕਟਿਵ ਬਾਰਗੇਨਿੰਗ ਦੇ ਵਿੱਚ ਇੰਟਰਫੀਅਰ ਕਰਨ ਦੇ ਜਿਹੜੀ ਉਹ ਹਟ ਜਾਣਗੇ, ਕਿਉਂਕਿ ਉਹਨਾਂ ਦਾ ਜਿਹੜਾ ਸੈਕਸ਼ਨ 107 ਆ, ਉਹ ਵੀ ਹੁਣ ਕੰਮ ਨਹੀਂ ਕਰਦਾ। ਸੋ ਇਸ ਕਰਕੇ ਹੁਣ ਜਿਹੜਾ ਲੱਗਦਾ ਹੈ ਕਿ Canada Post ਵਾਲਿਆਂ ਨੇ ਵੀ ਬੜਾ ਵਧੀਆ ਸਮਾਂ ਉਹਨਾਂ ਨੂੰ ਮਿਲ ਗਿਆ ਹੈ ਕਿ ਜਿਹੜਾ ਉਹਨਾਂ ਦੀ ਗੱਲਬਾਤ ਕੱਲ੍ਹ ਤੋਂ ਸ਼ੁਰੂ ਹੋ ਗਈ ਹੈ, ਪਰ ਉਹਦੇ 'ਚ ਹੁਣ ਹੌਲੀ ਹੌਲੀ ਕੀ ਨਿਕਲਦਾ ਇਹ ਵੀ ਸਾਹਮਣੇ ਆਊਗਾ।